ਸਮਾਜ ਸੇਵਾ ਦੇ ਕੰਮਾਂ ਨੂੰ ਆਪਣਾ ਫਰਜ਼ ਸਮਝਣ ਵਾਲੀ ਫਗਵਾੜਾ ਤੋਂ ਮਹਿਲਾਵਾਂ ਦੀ ਪ੍ਰਸਿੱਧ ਸਮਾਜ ਸੇਵੀ ਸੰਸਥਾ ਡਿਵਾਈਨ ਏਂਜਲਸ ਵੈਲਫੇਅਰ ਕਲੱਬ ਫਗਵਾੜਾ ਵੱਲੋਂ ਇੱਕ ਹੋਰ ਸਮਾਜ ਭਲਾਈ ਦਾ ਕੰਮ ਕਰਦੇ ਹੋਏ ਪੀਜੀਆਈ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਇੱਕ ਬੱਚੇ ਦੀ ਮਦਦ ਕਰਦਿਆਂ ਉਸ ਦੇ ਪਰਿਵਾਰ ਦੀ ਮਾਇਕ ਸਹਾਇਤਾ ਕੀਤੀ ਗਈ। ਇਸ ਪ੍ਰੋਜੈਕਟ ਦੌਰਾਨ ਵਿਸ਼ੇਸ਼ ਤੌਰ ਤੇ ਪ੍ਰਸਿੱਧ ਸਮਾਜ ਸੇਵਿਕਾ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਸ਼ਿਰਕਤ ਕੀਤੀ। ਸਮਾਗਮ ਮੌਕੇ ਜਿੱਥੇ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਵਿੱਚ ਸਮੂਹ ਮੈਂਬਰਾਂ ਨੇ ਹਜ਼ਾਰਾਂ ਰੁਪਏ ਦੀ ਨਕਦੀ ਇਕੱਠੀ ਕਰਕੇ ਪੀੜਤ ਬੱਚੇ ਦੇ ਪਰਿਵਾਰ ਨੂੰ ਭੇਟ ਕੀਤੀ, ਉੱਥੇ ਹੀ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਅਤੇ ਮਹੱਲਾ ਓਂਕਾਰ ਨਗਰ ਦੇ ਵਾਸੀਆਂ ਵੱਲੋਂ ਵੀ ਹਜ਼ਾਰਾਂ ਰੁਪਏ ਦੀ ਰਾਸ਼ੀ ਭੇਂਟ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੀਮਤੀ ਅਨੀਤਾ ਸੋਮ ਪ੍ਰਕਾਸ਼ ਨੇ ਕਿਹਾ ਕਿ ਉਹਨਾਂ ਕੋਲ ਮਹੱਲਾ ਓਂਕਾਰ ਨਗਰ ਦਾ ਇੱਕ ਪਰਿਵਾਰ ਆਪਣੇ ਬੇਟੇ ਦੇ ਇਲਾਜ ਦੀ ਮਦਦ ਲੈਣ ਲਈ ਆਇਆ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਡਿਵਾਈਨ ਏਂਜਲਸ ਵੈਲਫੇਅਰ ਕਲੱਬ ਫਗਵਾੜਾ ਦੇ ਮੈਂਬਰਾਂ ਨਾਲ ਗੱਲਬਾਤ ਕਰਕੇ ਮਦਦ ਦੀ ਅਪੀਲ ਕੀਤੀ ਸੀ। ਉਹਨਾਂ ਪਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਪਰਮਾਤਮਾ ਉਸ ਬੱਚੇ ਨੂੰ ਜਲਦ ਤੋਂ ਜਲਦ ਤੰਦਰੁਸਤ ਕਰਕੇ ਪਰਿਵਾਰ ਵਿੱਚ ਭੇਜੇ, ਤਾਂ ਜੋ ਪਰਿਵਾਰ ਵੀ ਉਸ ਬੱਚੇ ਨਾਲ ਬੈਠ ਕੇ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰ ਸਕੇ।
ਅੱਜ ਡਿਵਾਈਨ ਐਂਜਲ ਕਲੱਬ ਵੱਲੋਂ ਫਿਰ ਇੱਕ ਵਾਰੀ ਸਮਾਜ ਭਲਾਈ ਦਾ ਕੰਮ ਕੀਤਾ ਗਿਆ। ਬੱਚੇ ਨੂੰ ਬਹੁਤ ਨੀਡ ਸੀ, ਬਲੱਡ ਕੈਂਸਰ ਹੈ, ਓਂਕਾਰ ਨਗਰ ਦਾ ਬੱਚਾ ਹੈ ਉਹ ਔਰ ਪੀਜੀਆਈ ਦੇ ਵਿੱਚ ਹੈ। ਮੇਰੇ ਕੋਲ ਆਏ ਸੀਗੇ ਸਾਰੇ ਇਕੱਠੇ ਹੋ ਕੇ ਔਰ ਉਹਨਾਂ ਨੇ 20,000 ਰੁਪਏ ਦੀ ਹੈਲਪ ਜਿਹੜੀ ਹੈ ਕਲੱਬ ਵੱਲੋਂ ਦਿੱਤੀ ਹੈ ਔਰ 11,000 ਰੁਪਏ ਇਹਨਾਂ ਨੇ ਓਂਕਾਰ ਨਗਰ ਚੋਂ ਹੀ ਇਹਨਾਂ ਦੇ ਮੈਂਬਰਾਂ ਨੇ ਸਾਰਿਆਂ ਨੇ, ਕੌਂਸਲਰ ਸਤਿੰਦਰ ਜੀ ਨਵੇਂ ਜਿਹੜੇ ਕੌਂਸਲਰ ਬਣੇ ਆ, ਇਹਨਾਂ ਨੇ ਰਲ ਕੇ ਦਿੱਤਾ ਆ ਔਰ 11,000 ਰੁਪਈਆ ਜਿਹੜਾ ਆ ਮੈਂ ਆਪਣੇ ਵੱਲੋਂ ਇਕੱਠਾ ਕਰਕੇ ਉਹ ਦਿੱਤਾ ਹੈਗਾ ਆ ਕਿ ਸਾਰੇ ਅਸੀਂ ਉਸ ਬੱਚੇ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਮੰਦਿਰ ਵਿੱਚ ਖੜੇ ਕਿ ਉਹ ਬੱਚਾ ਜਲਦੀ ਠੀਕ ਹੋ ਕੇ ਆਪਣੇ ਘਰ ਆਏ ਔਰ ਪਰਮਾਤਮਾ ਇਹ ਸਾਡੀ ਸਾਰਿਆਂ ਦੀ ਅਰਦਾਸ ਸੁਣੇ ਕਿ ਉਸ ਬੱਚੇ ਨੂੰ ਉਹ ਇਹ ਅਰਦਾਸ ਲੱਗੇ ਔਰ ਠੀਕ ਹੋ ਕੇ ਆਪਣੇ ਪਰਿਵਾਰ 'ਚ ਆਏ। ਜੈ ਸ਼੍ਰੀ ਰਾਮ।
ਉਧਰ ਕਲੱਬ ਦੇ ਪ੍ਰਧਾਨ ਮੈਡਮ ਨਵਿਤਾ ਛਾਬੜਾ ਨੇ ਮੈਡਮ ਅਨੀਤਾ ਸੋਮ ਪ੍ਰਕਾਸ਼ ਅਤੇ ਸਮੂਹ ਕਲੱਬ ਮੈਂਬਰਾਂ ਦਾ ਧੰਨਵਾਦ ਕੀਤਾ, ਜਿਨ੍ਹਾਂ ਨੇ ਉਸ ਬੱਚੇ ਦੀ ਮਦਦ ਕਰਨ ਦਾ ਬੀੜਾ ਚੁੱਕਿਆ ਹੈ। ਉਹਨਾਂ ਵਿਸ਼ਵਾਸ ਦਿਵਾਇਆ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਸਮਾਜ ਭਲਾਈ ਦੇ ਹੋਰ ਕੰਮ ਜਾਰੀ ਰੱਖੇ ਜਾਣਗੇ।
ਜੀ, ਮੈਂ ਨਵਿਤਾ ਛਾਬੜਾ, ਡਿਵਾਈਨ ਐਂਜਲ ਵੈਲਫੇਅਰ ਸੁਸਾਇਟੀ ਤੋਂ। ਸਾਨੂੰ ਕੱਲ ਪਤਾ ਚੱਲਿਆ ਸੀ ਕਿ ਇੱਕ ਬੱਚੇ ਨੂੰ ਬਹੁਤ ਨੀਡ ਹੈਗੀ ਹੈ, ਉਹਦਾ ਟ੍ਰੀਟਮੈਂਟ ਚੱਲ ਰਿਹਾ ਪੀਜੀਆਈ ਤੇ। ਸਾਨੂੰ ਮੈਡਮ ਨੇ ਕਿਹਾ ਕਿ ਉਸ ਬੱਚੇ ਦੀ ਸਾਰੇ ਜਣੇ ਮਿਲ ਕੇ ਹੈਲਪ ਕਰ ਰਹੇ ਹੈ, ਤੁਸੀਂ ਵੀ ਅਗਰ ਹੋ ਸਕਦਾ ਤਾਂ ਆਪਣੇ ਐਨਜੀਓ ਵੱਲੋਂ ਕੁਝ ਹੈਲਪ ਕਰੋ। ਅਸੀਂ ਜੋ ਵੀ ਇੱਕ ਦਿਨ ਦੇ ਵਿੱਚ ਮਾੜਾ ਮੋਟਾ ਤਿਲ ਫੁੱਲ ਇਕੱਠੇ ਕਰ ਪਾਏ ਸੀਗੇ, ਅਸੀਂ ਉਹਨਾਂ ਨੂੰ 20,000 ਇਕੱਠਾ ਕਰਕੇ ਦਿੱਤਾ। ਬਾਕੀ ਹੋਰ ਵੀ ਸਾਰੇ ਮੈਂਬਰਾਂ ਨੇ ਹੈਲਪ ਕੀਤੀ ਹੈ। ਪਰਮਾਤਮਾ ਕਰੇ ਉਸ ਬੱਚੇ ਨੂੰ ਜਲਦੀ ਤੋਂ ਜਲਦੀ ਆਰਾਮ ਆ ਜਾਵੇ, ਉਹ ਠੀਕ ਹੋ ਕੇ ਆਪਣੇ ਘਰ ਆਵੇ। ਸਾਡੇ ਵੱਲੋਂ ਇਹੀ ਸਾਰਿਆਂ ਵੱਲੋਂ ਦੁਆ ਹੈ। Thank you very.